ਇਹ ਸਰਕਾਰ ਕੋਲੇ ਪੈਸੇ ਨਹੀਂ ਹੈਗੇ ਰੈਗੂਲਰ ਗ੍ਰੇਡ ਦੇਣ ਵਾਸਤੇ ਠੀਕ ਹੈ ਫਿਰ ਜਿਵੇਂ ਤੁਸੀਂ ਕਿਹਾ ਵੀ ਪਰਵੇਸ਼ਨ ਕੌਣ ਰੱਖਿਆ ਪਰਵੇਸ਼ਨ ਦੇ ਵਿੱਚ ਪੇ ਬੇਸਿਕ ਕਿਉਂ ਦਿੱਤੀ ਕਿਉਂਕਿ ਪੈਸੇ ਨਹੀਂ ਹੈਗੇ ਠੀਕ ਹੈ ਉਹ ਕਹਿੰਦਾ ਵੀ ਆਪਾਂ ਨੂੰ ਬੰਦਿਆਂ ਦਾ ਮੂੰਹ ਬੰਦ ਕਰਨਾ ਪੈਣਾ ਤਿੰਨ ਸਾਲਾਂ ਦਾ ਪਰਵੇਸ਼ਨ ਕਰ ਦਿਓ ਬੇਸਿਕ ਪੇ ਦੇ ਦਿਓ ਜਿਹੜਾ ਬੰਦਾ ਲੋੜ ਬੰਦਾ ਬੋਲ ਨਹੀਂ ਸਕਦਾ ਨਹੀਂ ਨਹੀਂ ਮੈਂ ਕਹਿਣਾ ਚਾਹੁੰਦਾ ਉਹ ਸਹੀ ਸਲਾਹ ਦੇਣੀ ਚਾਹੀਦੀ ਵੀ ਨਹੀਂ ਸਰ ਸਹੀ ਸਲਾਹ ਹੈ ਕਿਰਤ ਦੀ ਲੁੱਟ ਨਹੀਂ ਕਰਨੀ ਸਹੀ ਸਲਾਹ ਦਿੰਦੇ ਅਫਸਰ ਪਰ ਜਦੋਂ ਮੈਂ ਤੁਹਾਨੂੰ ਫੇਰ ਬਾਰ-ਬਾਰ ਕਹਿ ਰਿਹਾ ਕਿ ਜਿਹੜਾ ਮਾਲਕ ਹੈ ਉਹ ਚੀਫ ਮਿਨਿਸਟਰ ਹੈ ਉਹ ਕਹਿੰਦਾ ਮੈਂ ਹੀ ਆ ਹੁਣ ਮੇਰਾ ਹੀ ਹੈ ਮੈਨੂੰ ਆ ਕਰਕੇ ਦਿਓ ਉਹ ਅਫਸਰ ਫਿਰ ਉਦੋਂ ਵੇ ਉਹਨਾਂ ਦਾ ਵੇ ਆਊਟ ਕੱਢ ਦਿੰਦੇ ਆ ਜੇ ਆਪਰੇ ਕੋਲ ਪੈਸੇ ਹੈ ਨਹੀਂ ਆਪਾਂ ਆ ਆ ਪਾਲਿਸੀ ਬਣਾ ਦਈਏ ਵੀ ਜੀ ਆਪਾਂ ਕੰਟਰੈਕਟਰ ਦੇ ਬੰਦੇ ਰੱਖ ਲਈਏ ਆਊਟਸੋਰਸ ਕਰ ਦਈਏ ਏਜੰਸੀਆਂ ਨੂੰ ਦੇ ਦਈਏ ਆਹ ਜਿਹੜੇ ਪਰਵਿਸ਼ਣ ਵਧਾ ਕੱਟਾ ਤੇ ਅਫਸਰ ਹੀ ਕੱਢਦੇ ਨੇ ਨਾ ਜੀ ਮੈਂ ਇਹ ਕਹਿ ਰਿਹਾ ਕਿ ਪੈਸਾ ਨਹੀਂ ਹੈਗਾ ਤਾਂ ਕਾਰ ਕਟਣ ਦੀ ਲੋੜ ਪੈਦੀ ਹੈ ਜਿੰਨੀ ਦੇਰ ਪੰਜਾਬ ਦੇ ਵਿੱਚ ਸਰਮਾਇਆ ਠੀਕ ਸੀਗਾ ਪੰਜਾਬ ਇਨਾ ਬੈਂਕਰਪਟ ਨੇ ਹੁਣ ਤਾਂ ਇਹ ਸੈਕੰਡ ਨੰਬਰ ਤੇ ਆ ਡੈਟ ਰਿਡਨ ਸਟੇਟ ਦੇ ਚੀਫ ਸੈਕਟਰੀ ਨੇ ਇਹ ਕਿਹਨੂੰ ਸਲਾਹ ਦਿੱਤੀ ਵੀ ਪਹਿਲੇ 3 ਸਾਲ ਜਿਹੜੇ ਐਮਐਲਏ ਨੇ ਉਹਨਾਂ ਨੂੰ ਅੱਧੀਆਂ ਤਨਖਾਹਾਂ ਦੇ ਦੋ ਦੇਖੋ ਮੈਂ ਉਹੀ ਕਹਿ ਰਿਹਾ ਕਿ ਉਹ ਤਾਂ ਚੀਫ ਸੈਕਟਰੀ ਕੋਈ ਭਾਈ ਨਾ ਲੈਣ ਤਰ੍ਹਾਂ ਇਹ ਤਾਂ 4-4 5-5 ਪੈਨਸ਼ਨਾਂ ਲਈ ਫਿਰਦੇ ਨੇ 8-8 ਪੈਨਸ਼ਨਾਂ ਦੇ ਵੀ ਹੈਗੇ ਨੇ ਆਪਦੇ ਤੇ ਕੋਈ ਨਹੀਂ ਲਾਗੂ ਕਰਦਾ ਉਹ ਜਿਹੜੇ ਦੂਜੇ ਹੁੰਦੇ ਨੇ ਉਹਨਾਂ ਦੇ ਲਾਗੂ ਕਰਦਾ ਕਿ ਵੀ ਇਹ ਜੇ ਆਪਾਂ ਇਸ ਗੱਲ ਦੇ ਵਿੱਚੋਂ ਨਿਕਲਣਾ ਹੈਗਾ ਪੈਸੇ ਕਾ ਵੱਲੋਂ ਕਹਿੰਦਾ ਮੇਰੇ ਕੋਲ 50 ਕਰੋੜ ਰੁਪਈਆ ਸਰਪਲਸ ਆਪਾਂ ਜੌਬ ਦੇਣੀ ਹੈ ਉਹਦੇ ਨਾਲ ਤੁਸੀਂ ਦੇ ਸਕਦੇ ਆਂ ਮਤਲਬ ਚਾਹੇ ਮੰਨ ਲਓ ਵੀ 10000 ਬੰਦਿਆਂ ਦੇ ਸਾਥ ਉਹ ਕਹਿੰਦੇ ਦੇਣੀ ਹੈ 20 ਨੂੰ ਕਹਿੰਦੇ 20 ਨੂੰ ਦੇ ਦੇ ਫਿਰ ਆ ਕਰ ਲੈ ਉਹ ਅਫਸਰਾਂ ਨੂੰ ਵੀ ਮਜਬੂਰ ਕੀਤਾ ਜਾਂਦਾ ਤੇ ਅਫਸਰ ਵੀ ਉਹਨਾਂ ਨੂੰ ਪਲੀਜ਼ ਕਰਨ ਵਾਸਤੇ ਆਪਾਂ ਇਹਦੇ ਵਿੱਚ ਕੱਲੀ ਅਫਸਰ ਸਾਹਿਬ ਨੂੰ ਬਲੇਮ ਨਹੀਂ ਕਰ ਸਕਦੇ ਜਿਸ ਬੰਦੇ ਨੂੰ ਜਿਸ ਸਰਕਾਰ ਨੂੰ ਲੋਕਾਂ ਨੇ ਚੁਣਿਆ ਆਪਾਂ ਕਿਦਾਂ ਕਹਿ ਸਕਦੇ ਵੀ ਇਹਨਾਂ ਨੂੰ ਤਾਂ ABC ਵੀ ਨਹੀਂ ਪਤਾ ਇਹ ਤਾਂ ਕੋਈ ਗੱਲ ਵੀ ਮੰਨ ਜਾਣਗੇ ਇਹ ਕੁਝ ਵੀ ਕਰ ਦੇਣਗੇ ਉਹਨਾਂ ਦੇ ਕਹੇ ਨਹੀਂ ਉਦੋਂ ਜਦੋਂ ਉਹਨਾਂ ਨੂੰ ਦੱਸਿਆ ਇੱਕ ਮਿੰਟ ਜੀ ਪੈਂਦਾ ਵੀ ਸਰ ਜੇ ਤੁਸੀਂ ਇਦਾਂ ਕਰਤਾ ਨਾ ਤੇ ਫਿਰ ਬਜਟ ਖਤਮ ਹੋ ਜਾਊਗਾ ਨਹੀਂ ਨਹੀਂ ਇਦਾਂ ਇਦਾਂ ਨਹੀਂ ਜਿਹੜਾ ਦਿੰਦੇ ਇੱਕ ਮਿੰਟ ਇੱਕ ਮਿੰਟ ਫਿਰ ਫਿਰ ਵਿੱਤੀ ਐਮਰਜੈਂਸੀ ਲੱਗ ਜੂਗੀ ਨਹੀਂ ਨਹੀਂ ਵਿੱਤੀ ਜੇ ਤੁਹਾਡੇ ਕੋਲ ਵਿੱਤੀ ਉਹ ਤਾਂ ਕਹੂਗਾ ਵੀ ਤੁਹਾਡੇ ਕੋਲ ਰਿਸੋਰਸਸ ਨਹੀਂ ਹੈਗੇ ਹੁਣ ਤੁਸੀਂ ਦੇਖ ਲਓ ਵੀ 70000 ਕਰੋੜ ਰੁਪਏ ਦਾ ਕਰਜ਼ਾ ਲੈ ਲਿਆ ਇੱਕ ਕਿੱਟ ਨਹੀਂ ਲਾਈ ਸਰਕਾਰ ਨੇ ਸਿਰ ਕਰਜ਼ੇ ਨਾਲ ਚਲਾ ਰਹੇ ਹੁਣ ਕੀ ਅਫਸਰ ਕੀ ਅਫਸਰ ਕੀ ਕਰ ਜੋ ਕਹਿੰਦਾ ਵੀ ਅਸੀਂ ਤਾਂ ਸਬਸਿਡੀਆਂ ਦੇਣੀਆਂ ਨੇ ਅਸੀਂ ਫ੍ਰੀ ਦੇਣੀਆਂ ਨੇ ਚੀਜ਼ਾਂ ਤੇ ਕਿੱਥੋਂ ਅਫਸਰ ਜੇਬ ਚੋਂ ਥੋੜਾ ਦੇ ਦੇਣੀ ਕਿ ਤੋਤਾ ਲੇਊਗਾ ਦੇਖੋ ਜਦੋਂ ਉਹ ਉਹ ਕਹਿੰਦਾ ਵੀ ਮੇਰੀ ਮਜਬੂਰੀ ਹੈ ਤੇ ਉਹਨੂੰ ਮਜਬੂਰੀ ਦੇ ਵਿੱਚ ਮਨ ਲੱਭ ਜੇ ਨੌਕਰੀ ਦੀ ਗੱਲ ਕਰ ਲਈ ਨਹੀਂ ਕਈ ਵਾਰੀ ਤਾਂ ਕਹਿੰਦੇ ਅਫਸਰ ਆਪ ਹੀ ਦੱਸਦੇ ਵੀ ਸਰ ਇੱਥੇ ਮਾਰਨ ਤੋਂ ਘੁੱਗੀ ਐਨਾ ਕੰਮ ਬਣ ਜਾਊਗਾ ਆਪਣਾ ਦੇਖੋ ਉਹ ਡਿਪੈਂਡ ਕਰਦਾ ਕੋਈ ਬਲੈਕ ਸ਼ਿਪ ਹੋਏਗੀ ਪਰ ਸਾਡੇ ਜ਼ਮਾਨੇ ਤਾਂ ਕੁਝ ਇਹੋ ਜਿਹਾ ਹੈ ਨਹੀਂ ਸੀ ਨਾ ਹੀ ਅਸੀਂ ਕਿਸਾਨ ਨੂੰ ਕਿਸੇ ਨੇ ਜ਼ੋਰਤ ਕੀਤੀ ਕਹਿਣ ਦੀ ਨਾ ਹੀ ਅਸੀਂ ਕਰਵਾਇਆ ਨਾ ਅਸੀਂ ਕੀਤਾ